ਅੱਜ ਦੇ ਹਾਲਾਤ ਦੀ ਕਵਿਤਾ ਜੋ ਪੰਜਾਬ ਦਾ ਦੁਖਾਂਤ ਹੈ। ਆਓ, ਕੌਮ ਨੂੰ ਬਹੁਤ ਲੋੜ ਹੈ ਸੰਤ ਬਾਬਾ ਜਰਨੈਲ ਸਿੰਘ ਖਾਲਸਾ bhindrawale ਚੰਗੇ ਆਗੂਆਂ ਦੀ ਲੋੜ ਹੈ। ਆਓ, ਦੁਨੀਆ ਕਿਉਂ ਯਾਦ ਕਰਦੀ ਹੈ? ਉਹਨਾਂ ਨੂੰ ਯਾਦ ਕਰਦੀ ਹੈ ਜੋ ਕੌਮ ਵਾਸਤੇ ਕੁਝ ਕਰਕੇ ਜਾਂਦੇ ਨੇ। ਸੋ ਆਓ, ਬੜੇ ਪਿਆਰ ਸਤਿਕਾਰ ਸਾਥ ਕਵਿਤਾ ਸਰਵਣ ਕਰੋ ਜੀ। ਦੁਨੀਆ ਵਿੱਚੋਂ ਸੂਰਮੇ ਹੋ ਕੇ ਤੁਰੇ ਅਨੇਕ, ਜੁਗ ਪਲਟਾਊ ਸ਼ੇਰ ਹੈ bhindranwala ਏਕ।
ਲੰਬਾ ਦਾੜਾ ਫੱਬਦਾ, ਅੱਖਾਂ ਵਾਂਗ ਬਲੋਰ, bhindranwale ਸ਼ੇਰ ਦਾ ਨਹੀਂ ਕੋਈ ਸਾਨੀ ਹੋਰ।
ਜੀ ਦੁਨੀਆ ਵਿੱਚੋਂ ਸੂਰਮੇ ਹੋ ਕੇ ਤੁਰੇ ਅਨੇਕ, ਜੁਗ ਪਲਟਾਊ ਸ਼ੇਰ ਹੈ bhindranwala ਏਕ।
ਲੰਬਾ ਦਾੜਾ ਫੱਬਦਾ, ਅੱਖਾਂ ਵਾਂਗ ਬਲੋਰ, bhindranwale ਸ਼ੇਰ ਦਾ ਨਹੀਂ ਕੋਈ ਸਾਨੀ ਹੋਰ।
ਜੀ ਰੋਂਦਾ ਭਰਿਆ ਗਾਤਰਾ ਗਾਤਰਾ ਹੋ, ਰੋਂਦਾ ਭਰਿਆ ਗਾਤਰਾ, ਫੱਬਦਾ ਉੱਪਰ ਸਰੀਰ, ਆਜ਼ਾਦੀ ਦਾ ਪ੍ਰਤੀਕ ਹੈ ਸੰਤਾਂ ਦੇ ਹੱਥ ਤੀਰ।
ਗਲ ਵਿੱਚ ਸੋਭਾ ਭਾਵ ਦਾ ਪਿਸਟਲ ਨਵਾਂ ਨਿਕੋਰ, bhindranwale ਸ਼ੇਰ ਦਾ ਨਹੀਂ ਕੋਈ ਸਾਨੀ ਹੋਰ।
ਜੀ ਰੈਕ ਵਿੱਚ ਟਕਸਾਲ ਦੇ ਬਹੁਤਾ ਪਾਇਆ ਮਾਣ, ਮੁਖੀ ਬਣਿਓ ਚੌਦਵੇਂ ਹੋ ਕੇ ਜਦ ਪਰਵਾਨ।
ਚਰਨੀ ਆ ਕੇ ਝੁੱਕ ਗਏ ਵੱਡੇ ਆਕੜ ਖੋਨ, bhindranwale ਸ਼ੇਰ ਦਾ ਨਹੀਂ ਕੋਈ ਸਾਨੀ ਹੋਰ।
ਜੀ ਸੋਢੀ ਵਰਗੇ ਸੂਰਮੇ ਹੋ, ਸੋਢੀ ਵਰਗੇ ਸੂਰਮੇ ਹਰਦਮ ਰਹਿੰਦੇ ਨਾਲ, ਅਮਰੀਕ ਸਿੰਘ ਜੀ ਖਾਲਸਾ ਆਪਣੀ ਆਪ ਮਸਾਲ।
ਸੰਤਾਂ ਦੀ ਤੱਕ ਚੜ੍ਹਤ ਨੂੰ ਦੁਸ਼ਟ ਮਚਾਉਂਦੇ ਚੋਰ, bhindranwale ਸ਼ੇਰ ਦਾ ਨਹੀਂ ਕੋਈ ਸਾਨੀ ਹੋਰ।
ਜੀ ਨਾਲ ਹਥਿਆਰਾਂ ਲੈਸ ਹੋ, ਚੜ੍ਹਦੇ ਜਦੋਂ ਜਵਾਨ, ਸੌਂਪਿਆ ਸਰਕਾਰ ਨੂੰ ਵੇਖਿਆ ਅਨੋਖੀ ਸ਼ਾਨ।
ਵਿੱਚੋਂ ਵਿੱਚ ਹੀ ਝੂਰਦੇ ਝੂਰੇ ਜੈਸੇ ਮੋਰ, bhindrawale ਸ਼ੇਰ ਦਾ ਨਹੀਂ ਕੋਈ ਸਾਨੀ ਹੋਰ।
ਜੀ ਕਰਦ ਜਦ ਤਕਰੀਰ ਸੀ ਜਾਏ ਸ਼ਨਾਟਾ ਸ਼ਾਹ, ਬੋਲ ਜੋਸ਼ੀਲੇ ਮਰਦ ਦੇ ਸੰਗਤਾਂ ਸੁਣਨ ਤੇ ਆਣ ਲੱਗਾ।
ਸਿੰਘ ਨਾ ਝੁਕਦੇ ਦਿੱਲੀਏ ਲਾ ਲੈ ਆਪਣਾ ਜ਼ੋਰ, bhindrawale ਸ਼ੇਰ ਦਾ ਨਹੀਂ ਕੋਈ ਸਾਨੀ ਹੋਰ।
ਜੀ ਸਿਰ ਜਾਵੇ ਪਰ ਸਿਦਕ ਨਾ ਹੋ, ਸਿਰ ਜਾਵੇ ਪਰ ਸਿਦਕ ਨਾ, ਕਹਿੰਦੇ ਰਹੇ ਹਮੇਸ਼ਾ ਖਾਲਿਸਤਾਨ ਲਿਆਵਣਾ ਵਿੱਚ ਆਪਣੇ ਦੇਸ਼। ਸੁਖਮੀਤ ਸਿੰਘ ਦੇ
ਸੁਖਜੀਤ ਦੀ ਮਾਲਕ ਦੇ ਹੱਥ ਡੋਰ,
bhindrawale ਬੱਬਰ ਸ਼ੇਰ ਦਾ ਨਹੀਂ ਕੋਈ ਸਾਨੀ ਹੋਰ। bhindrawale ਬੱਬਰ ਸ਼ੇਰ ਦਾ ਨਹੀਂ ਕੋਈ ਸਾਨੀ ਹੋਰ। ਹੋ ਹੋ। ਸੋ ਸ਼ਹੀਦਾਂ ਦੀਆਂ ਵਾਰਾਂ ਬੋਲਦਿਆਂ ਗੁਰਦਿਆਲ ਦੀ ਸੇਵਾ ਕਰਦੇ ਅਨੇਕਾਂ ਪ੍ਰਕਾਰ ਦੀਆਂ ਪਲਾਂਝਿੰਗ ਨੇ ਸੰਗਤ ਬਖਸ਼ਣਹਾਰ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਬਖਸ਼ਣਹਾਰ ਨੇ ਦਿੱਤਾ ਹੋਇਆ ਸਮਾਂ ਸਮਾਪਤੀ ਹੈ। ਮਹਾਂਪੁਰਸ਼ਾਂ ਦਾ ਧੰਨਵਾਦ। ਸੋ ਖਿਮਾ ਦੇ ਜਾਚਕ ਫਤਿਹ ਅਰਜ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ, ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਹੁਤ ਹੀ ਪਿਆਰ ਵਾਲੇ ਗਿਆਨੀ ਸੁਖਮੀਤ ਸਿੰਘ ਜੀ, ਕਵੀਸ਼ਰੀ ਜਥਾ ਅੰਮ੍ਰਿਤਸਰ ਸਾਹਿਬ ਤੋਂ। ਸੋ ਬਹੁਤ ਬਹੁਤ ਧੰਨਵਾਦ। ਜੀ ਆਇਆਂ ਆਖਿਆ ਜਾਂਦਾ ਹੈ ਮਹਾਂਪੁਰਖਾਂ ਵੱਲੋਂ।
ਸੋ ਹੁਣ ਆਪ ਜੀ ਦੇ ਸਾਹਮਣੇ ਗਿਆਨੀ ਅਤਰ ਸਿੰਘ ਜੀ ਦਲੇਰ ਜੀ, ਹੈੱਡ ਗ੍ਰੰਥੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਆਪ ਸਮੂਹ ਸੰਗਤਾਂ ਨੂੰ 15 ਮਿੰਟ ਦੇ ਲਈ ਕਥਾ ਦੁਆਰਾ ਨਿਹਾਲ ਕਰਨਗੇ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜਿੰਨੀਆਂ ਵੀ ਸੰਗਤਾਂ ਬਾਹਰ ਇੱਧਰ ਉੱਧਰ ਫਿਰ ਰਹੀਆਂ ਹਨ, ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ।